ਪਾਈਪਾਂ ਸਾਫ਼ ਕਰਾਈਆਂ ਅਸੀਂ ਜੀ, ਚਾਲੀ ਚਾਲੀ ਹਜ਼ਾਰ ਰੁਪਇਆ ਦੇ ਕੇ ਪਾਈਪਾਂ ਕਿਵੇਂ ਸਾਫ਼? ਠੇਕੇਦਾਰ ਦੀ ਅਣਗਹਿਲੀ, ਜੇਈ ਸਾਹਿਬ ਦੀ ਅਣਗਹਿਲੀ, ਓਵਰਸੀਜ਼ ਦੀ ਅਣਗਹਿਲੀ, ਉਹਨਾਂ ਨੇ ਗੁੰਡੇ ਪੈਦਾ ਕਰਨੇ ਆ ਸਰਕਾਰਾਂ ਨੇ। ਹੁਣ ਤੁਸੀਂ ਸਾਡੇ ਪੰਪ ਨੂੰ ਦੇਖ ਲਓ ਵੀ ਕਿਵੇਂ ਡਰਾਈ ਹੋਇਆ ਪਿਆ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਵਾੜਾ ਭਾਈਕਾ, ਜਿੱਥੇ ਕਿ ਵਾਟਰ ਸਪਲਾਈ ਮਹਿਕਮੇ ਦੀਆਂ ਕੁਝ ਅਣਗਹਿਲੀਆਂ ਕਾਰਨ ਅਹ ਪਿੰਡ ਵਾੜਾ ਭਾਈ ਦੇ ਲੋਕਾਂ ਨੂੰ ਕਰਨਾ ਪੈ ਰਿਹਾ ਵੀ ਪਾਣੀ ਦੀ ਕਿੱਲਤ ਦਾ ਸਾਹਮਣਾ। ਆਓ ਆਪਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕੀ ਮੁਸ਼ਕਲਾਂ ਆ ਰਹੀਆਂ ਤੇ ਇਹ ਕਿਵੇਂ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਪ੍ਰਧਾਨ ਸਾਹਿਬ, ਜਿਹੜਾ ਇਹ ਪਾਣੀ ਦਾ ਆਪਾਂ ਨੂੰ ਕਿੱਲਤ ਆ ਰਹੀ ਹੈ, ਕਿਵੇਂ ਆ ਰਹੀ ਹੈ ਤੇ ਕਦੋਂ ਤੱਕ ਕਦੋਂ ਤੋਂ ਆ ਰਹੀ ਹੈ? ਇਹ ਕਿਵੇਂ ਹੋਇਆ ਜਿਹੜਾ ਸਾਰਾ ਕੁਝ ਹੋਈ ਜਾਂਦਾ ਇਹ?
ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਗਰ ਜੀ ਵਾੜਾ ਭਾਈਕਾ, ਹੁਣ ਇਸ ਟਾਈਮ ਅਸੀਂ ਫਿਲਹਾਲ ਸਾਡੇ ਸੂਏ ਤੇ ਖੜੇ ਆ ਜਿੱਥੇ ਸਾਡੀ ਮੋਗੀ ਲੱਗੀ ਹੈ। ਠੀਕ ਹੈ ਜੀ, ਇਹ ਮੋਗੀ ਸਾਡੀ ਛੋਟੀ ਕਰਤੀ ਪ੍ਰਸ਼ਾਸਨ ਨੇ। ਅਸੀਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਸਾ- ਅਹ ਸਾਡੇ ਪੰਪ ਲੱਗੇ ਨੂੰ ਘੱਟ ਤੋਂ ਘੱਟ ਪੈਂਤੀ ਚਾਲੀ ਸਾਲ ਹੋ ਗਏ ਜੀ। ਉਦੋਂ ਸਾਡੀ ਇੱਥੇ ਨਾਲ ਲੱਗੀ ਸੀ ਵੱਡੀ, ਉਦੋਂ ਸਾਡੇ ਕੋਲੇ ਪਾਣੀ ਪੂਰਾ ਆਉਂਦਾ ਸੀ ਜੀ। ਹੁਣ ਤਾਂ ਇਹ ਪਤਾ ਨਹੀਂ ਕਿੰਨੇ ਕੁ ਮਹੀਨਿਆਂ ਤੋਂ ਇਹ ਖੜੀ ਹੈ। ਇਹ ਵਾਟਰ ਸਪਲਾਈ ਮਹਿਕਮੇ ਨੇ, ਸੌਰੀ, ਇਹ ਅ, ਸਿੰਚਾਈ ਵਿਭਾਗ ਨੇ ਜਿਹੜੀ ਸਾਡੀ ਪਾਈਪ ਹੈ ਉਹ ਛੋਟੀ ਕਰਤੀ। ਇੱਥੇ ਸਾਡੇ ਸਰਪੰਚ ਸਾਹਿਬ ਤੇ ਮੈਂਬਰ ਸਾਹਿਬ ਉਹਨਾਂ ਨੇ ਬੁਲਾਏ, ਉਹਨਾਂ ਨੂੰ ਕਹਿਣ ਆਏ ਵੀ ਇਹ ਪਾਈਪ ਤਾਂ ਜੀ ਬਹੁਤ ਛੋਟੀ ਹੈ, ਤੇ ਜੇਈ ਸਾਹਿਬ ਕਹਿੰਦੇ ਜੀ ਇਹ ਅੱਗੇ ਤੋਂ ਪਿੱਛੇ ਤੋਂ ਜੋ ਮਨਜ਼ੂਰ ਹੋ ਕੇ ਆਈ ਹੈ, ਇਹ ਉਹੀ ਪਾਈਪ ਹੈ, ਇਹੀ ਲੱਗੂਗੀ। ਉਹਨਾਂ ਨੇ ਸਾਡੇ ਸਰਪੰਚ ਸਾਹਿਬ ਦੀ ਬੇਨਤੀ ਵੀ ਨਹੀਂ ਜੀ ਸੁਣੀ। ਪਹਿਲੀ ਗੱਲ ਤਾਂ ਉਹਨਾਂ ਦੀ ਇਹ ਗਲਤੀ ਹੈ, ਸਰਪੰਚ ਵੀ ਪਿੰਡ ਦਾ ਮੁੱਖ ਹੁੰਦਾ ਹੈ ਤੇ ਸਰਪੰਚ ਦੀ ਗੱਲ ਸੁਣਦੇ ਹੋ। ਉਹਦਾ ਫਿਰ ਜਦੋਂ ਸਾਨੂੰ ਪਤਾ ਲੱਗਾ ਹੌਲੀ ਹੌਲੀ ਵੀ ਕੀ ਗੱਲ ਹੈ, ਇਹ ਤਾਂ ਸਾਡਾ ਪੰਪ ਹੀ ਸਾਰਾ ਡਰਾਈ ਹੋਇਆ ਪਿਆ ਜੀ। ਸਾਡਾ ਪੰਪ ਆਪਰੇਟਰ ਵੀ ਕੀ ਕਰੇ? ਇੱਥੋਂ ਮੋਗੀ ਦਾ ਪਤਾ ਹੀ ਨਹੀਂ ਲੱਗਦਾ ਵੀ ਮੋਗੀ ਕਿੰਨੀ ਹੈ, ਦੋ ਇੰਚੀ ਹੈ।
ਇਹ ਜਈ ਜਈ ਸਾਹਿਬ ਦੀ ਆਪ ਦੀ ਦੇਖ ਰੇਖ ਚ ਹੋਇਆ ਸਾਰਾ ਕੁਝ?
ਹਾਂਜੀ, ਜੇਈ ਸਾਹਿਬ ਦੀ ਦੇਖ ਰੇਖ ਚ। ਮੋਗੀ ਤਾਂ ਫਿਰ ਜੇਈ ਸਾਹਿਬ ਹੀ ਲੱਗ ਜਾਣਗੇ ਨਾ।
ਹਾਂਜੀ।
ਸਿੰਚਾਈ ਵਿਭਾਗ ਦਾ ਚਲੋ ਜੇਈ ਸਾਹਿਬ ਨਾਲ ਤਾਂ ਕੋਈ ਤਾਂ ਹੋਊਗਾ ਹੀ ਨਾ।
ਹਾਂਜੀ।
ਲਾਈ ਤਾਂ ਸਿੰਚਾਈ ਵਿਭਾਗ ਨੇ ਹੈ ਨਾ, ਨਾ ਕਿ ਸਾਡੀ ਪੰਚਾਇਤ ਨੇ ਨਹੀਂ ਲਾਈ, ਸਾਡੀ ਵਾਟਰ ਵਰਕਸ ਦੀ ਕਮੇਟੀ ਨੇ ਨਹੀਂ ਲਾਈ।
ਹਾਂਜੀ।
ਠੀਕ ਹੈ ਜੀ, ਪਾਈਪ ਸਾਡੀ ਲਾ ਕੇ ਸਾਨੂੰ ਗੁੰਮਰਾਹ ਕਰਕੇ, ਪਾਣੀ ਤੋਂ ਸਾਨੂੰ ਇੰਨੀ ਕਿੱਲਤ ਹੈ ਜਿਹੜਾ ਰਹੇ ਰੱਬ ਦਾ ਨਾਂ। ਥੱਲੇ ਦੇ ਪਾਣੀ ਹੁਣ ਤੁਸੀਂ ਜਾਣਦੇ ਹੋ ਵੀ ਮਾੜੇ ਨੇ, ਤੇ ਅਹ, ਪੰਪ ਤੁਸੀਂ ਸਾਡਾ ਦੇਖਿਆ ਹੈ।
ਹਾਂਜੀ।
ਹਾਂ, ਪੰਪ ਸਾਡਾ ਡਰਾਈ ਕਰਤਾ ਸਿੰਚਾਈ ਵਿਭਾਗ ਨੇ ਵੀ, ਵਾਟਰ ਵਰਕਸ ਵਿਭਾਗ ਨੇ ਵੀ ਤੇ ਸਰਕਾਰ ਨੇ ਵੀ।
ਹਾਂਜੀ। ਜੀ, ਆਪਣੇ ਪਿੰਡ ਵਾਸੀਆਂ ਵੱਲੋਂ ਜਾਂ ਦੁਬਾਰਾ ਉੱਥੇ ਵੀ ਸਪਲਾਈ ਮਹਿਕਮੇ ਦੇ ਕੋਲੇ ਜਾ ਕੇ, ਵਾਟਰ ਸਪਲਾਈ ਮਹਿਕਮੇ ਦੇ ਕੋਲੇ ਜਾ ਕੇ ਇਸ ਤੋਂ ਬਾਅਦ ਕੋਈ ਸ਼ਿਕਾਇਤ ਕੀਤੀ ਗਈ ਹੈ ਇਸ ਬਾਰੇ?
ਨਹੀਂ ਜੀ, ਇਹ ਤੋਂ ਪਹਿਲਾਂ ਤਾਂ ਮੈਨੂੰ ਤਾਂ ਪਤਾ ਨਹੀਂ, ਅਸੀਂ ਤਾਂ ਅੱਜ ਤੁਹਾਨੂੰ ਬੁਲਾਇਆ।
ਹਾਂਜੀ।
ਹਾਂ, ਉਹ ਵੀ ਮੈਨੂੰ ਸਾਡੇ ਇਹਨੇ ਮੱਖਣ ਸਿੰਘ ਨੇ, ਜਿਹੜਾ ਸਾਡਾ ਪੰਪ ਆਪਰੇਟਰ ਹੈ, ਇਹ ਸਵੇਰੇ ਉੱਥੋਂ ਵਾਲ ਬਦਲੀ ਜਾਂਦਾ ਸੀ। ਮੈਂ ਇਹਦੇ ਨਾਲ ਗੱਲਬਾਤ ਕਰਨ ਲੱਗ ਗਿਆ, ਮੈਨੂੰ ਕਹਿੰਦਾ ਪਾਣੀ ਤਾਂ ਨਹਿਰ ਦਾ ਆਉਂਦਾ ਹੀ ਨਹੀਂ, ਜਿਉਂ ਮੋਗੀ ਲੱਗੀ ਹੈ ਮੋਗੀ ਤਾਂ ਚੱਲਦੀ ਨਹੀਂ ਕਹਿੰਦਾ। ਤੇ ਇੱਕ ਕਹਿੰਦਾ ਉਹ ਛੋਟੀ ਕਰ ਗਏ, ਜੇ ਕਹਿੰਦਾ ਕੋਈ ਪੱਤਾ ਲੱਗ ਗਿਆ, ਕੋਈ ਕਾਗਜ਼ ਲੱਗ ਗਿਆ ਤੇ ਉਹ ਆਪਾਂ ਨੂੰ ਵੀ ਪਤਾ ਜੀ ਦੋ ਇੰਚੀ ਦੇ ਵਿੱਚ ਕਿੰਨਾ ਕੁ ਸੁਰਾਖ ਹੁੰਦਾ ਦੋ ਇੰਚੀ, ਉਹਦੇ ਵਿੱਚ ਕੋਈ ਟਾਹਲੀ ਦਾ ਪੱਤਾ ਲੱਗ ਗਿਆ ਜਾਂ ਕੋਈ ਕਾਗਜ਼ ਲੱਗ ਗਿਆ ਜਾਂ ਕੁਝ ਵੀ ਲੱਗ ਗਿਆ ਸੂਏ ਦੇ ਵਿੱਚ ਤਾਂ ਕਿੰਨਾ ਕੁਛ ਧਰਿਆ ਹੁੰਦਾ।
ਹਾਂਜੀ। ਹਾਂਜੀ।
ਤੇ ਉਹ ਪਾਣੀ ਫਿਰ ਸਾਡੇ ਇੱਥੇ ਕੀ ਜਾਵੇ, ਤਾਂ ਡਰਾਈ ਹੋਇਆ ਪਿਆ, ਦੇਖ ਹੀ ਲਿਆ ਤੁਸੀਂ। ਬਾਕੀ ਤੁਸੀਂ ਵੀਰ ਜੀ ਨੂੰ ਪੁੱਛ ਲਓ, ਇਹ ਇੱਥੇ ਡਿਊਟੀ ਦਿੰਦੇ ਚੌਵੀ ਘੰਟੇ ਰਹਿੰਦੇ।
ਹਾਂਜੀ ਪ੍ਰਧਾਨ ਸਾਹਿਬ, ਆਪਾਂ ਵੀ ਆਪਾਂ ਗੱਲਬਾਤ ਕੀਤੀ ਸੀਗੀ ਉਹਨਾਂ ਨਾਲ, ਸਰਪੰਚ ਸਰਪੰਚ ਨਾਲ ਜਾਂ ਸਪਲਾਈ ਮਹਿਕਮੇ ਨਾਲ, ਜੋ ਆਪਣੇ ਵਾਟਰ ਬਾਕਸ ਤੇ ਆਉਂਦੇ ਆ, ਆਉਂਦੇ ਜਾਂਦੇ ਰਹਿੰਦੇ ਆ ਮੁਲਾਜ਼ਮ ਤਾਂ, ਤੇ ਆਪਾਂ ਉਹਨਾਂ ਨੂੰ ਕੀ ਕਿਹਾ ਜਾਂ ਕੀ ਕੀ ਗੱਲਬਾਤ ਕੀਤੀ ਆਪਾਂ?
ਆਪਾਂ ਨੂੰ ਪੰਚਾਇਤ ਨੂੰ ਰੱਖਿਆ ਗਿਆ ਜੀ।
ਹਾਂਜੀ।
ਠੀਕ ਆ, ਆਪਾਂ ਜੋ ਮੇਰਾ ਹੱਕ ਬਣਦਾ ਸੀ ਉਹ ਪੰਚਾਇਤ ਨੂੰ ਆਪਾਂ ਇਤਲਾਹ ਦਿੱਤੀ ਵੀ ਮੋਗੀ ਭਾਈ ਖੜ ਗਈ, ਇਹਨੂੰ ਚਲਾਓ।
ਹਾਂਜੀ।
ਫਿਰ ਮੇਰੇ ਕੋਲ ਵਾਟਰ ਸਪਲਾਈ ਮਹਿਕਮੇ ਵਾਲੇ ਸੈਂਪਲ ਲੈਣ ਆਉਂਦੇ ਆ, ਉਹਨਾਂ ਨੂੰ ਕਹਤਾ ਵੀ ਮੋਗੀ ਮਤਲਬ ਨਹੀਂ, ਮੋਗੀ ਦਾ ਪਾਣੀ ਹੈ, ਮੋਟਰ ਦਾ ਪਾਣੀ ਆ, ਇਹ ਮੈਂ ਦਿੰਦਾ ਨਹੀਂ।
ਹਾਂਜੀ।
ਉਹ ਲੈ ਕੇ ਨਹੀਂ ਗਏ। ਉਸ ਤੋਂ ਬਾਅਦ ਇਹਨਾਂ ਨੇ ਹੁਣ ਗਾਂਹ ਪ- ਪੰਚਾਇਤ ਨੇ ਕਰਨਾ ਵੀ ਜੋ ਕਰਨਾ, ਆਪਾਂ ਨਹੀਂ ਕਰ ਸਕਦੇ।
ਹਾਂਜੀ। ਵੀ ਉਹ ਤੁਸੀਂ ਵੀ ਇੱਕ ਵਾਰੀ ਇਤਲਾਹ ਕਰਤੀ ਸੀ ਸਰਪੰਚ ਨੂੰ ਵੀ ਤੇ ਵਾਟਰ ਸਪਲਾਈ ਮਹਿਕਮੇ ਨੂੰ ਵੀ, ਜਿਹੜੇ ਸੈਂਪਲ ਲੈਣ ਆਉਂਦੇ ਆ।
ਹਾਂ, ਚਲਾ
ਠੀਕ ਹੈ ਜੀ। ਤੇ ਜੀ ਹੁਣ ਆਪਣੀ ਕੀ ਮੰਗ ਆ ਸਰਦਾਰ ਸਾਹਿਬ?
ਸਾਡੀ ਮੰਗ ਇਹ ਹੈ ਜੀ, ਸਰਕਾਰ ਤੋਂ, ਪ੍ਰਸ਼ਾਸਨ ਤੋਂ, ਸਾਰਿਆਂ ਨੂੰ ਸਾਡੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਅਸੀਂ, ਸਾਡੀ ਮੋਗੀ ਚਲਾਈ ਚਲਾਈ ਜਾਵੇ, ਨਿਰਵਿਘਨ ਸਾਨੂੰ ਪਾਣੀ ਦੀ ਸਪਲਾਈ ਦਿੱਤੀ ਜਾਵੇ। ਜਦੋਂ ਸੂਏ 'ਚ ਨਹੀਂ ਪਾਣੀ ਤਾਂ ਨਹੀਂ ਆਊਗਾ ਜੀ। ਜੇ ਜੇਕਰ ਅਗਰ ਸੂਏ 'ਚ ਪਾਣੀ ਹੈ ਤਾਂ ਫਿਰ ਪਾਣੀ ਤਾਂ ਸਾਨੂੰ ਦੇਣ ਨਾ, ਮੋਗੀ ਤਾਂ ਭਾਵੇਂ ਡੇਢ ਇੰਚੀ ਦੀ ਕਰ ਦੇਣ ਮੰਨ ਲਓ, ਜਦੋਂ ਪਾਣੀ ਨਹੀਂ ਦੇ ਰਹੇ ਉਹ ਸਾਨੂੰ, ਸਾਡੀ ਮੋਗੀ ਵੱਡੀ ਕਰਨ। ਸਾਡੇ ਨਾਲ ਇਹ ਧੱਕਾ ਹੋਇਆ, ਧੋਖਾ ਹੋਇਆ ਸਰਾਸਰ। ਤੇ ਬਹੁਤ ਵੱਡੀ ਸਾਡੇ ਪਿੰਡ ਦਾ ਸਰਪੰਚ ਸਾਹਿਬ ਆਏ ਇੱਥੇ ਤੇ ਉਹਨਾਂ ਦਾ ਫਰਜ਼ ਸੀ ਸਰਪੰਚ ਸਾਹਿਬ ਦੀ ਮੰਨਣਾ। ਪੰਚਾਇਤ ਨੂੰ ਤਾਂ ਹੋਰ ਬਹੁਤ ਤਰ੍ਹਾਂ ਦੇ ਕੰਮ ਹੁੰਦੇ ਆ, ਉਹ ਵਾਰੀ-ਵਾਰੀ ਥੋੜੀ ਇੱਥੇ ਖੜ ਜਾਣਗੇ। ਸਮਝਦਾਰ ਪੜ੍ਹਿਆ ਲਿਖਿਆ ਸਰਪੰਚ ਆ ਸਾਡੇ ਪਿੰਡ ਦਾ, ਕੋਈ ਐਂ ਤਾਂ ਨਹੀਂਗਾ ਵੀ ਯਾਰ ਉਹਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਪੰਜ ਸਾਲ ਸਰਪੰਚ ਕੀਤੀ ਉਹਨੇ, ਗਾਈਡ ਕੀਤਾ ਸਾਡੇ ਪਿੰਡ ਨੂੰ। ਸਮਝਦਾਰ ਆ, ਪੜ੍ਹੇ ਲਿਖੇ ਗ੍ਰੈਜੂਏਟ ਮੁੰਡੇ ਅੱਜ ਕੱਲ੍ਹ, ਅਸੀਂ ਤਾਂ ਘੱਟ ਪੜ੍ਹੇ ਹੋਵਾਂਗੇ, ਪਰ ਜਦੋਂ ਸਾਡੀ ਸੁਣੀ ਨਹੀਂ ਕਿਸੇ ਨੇ, ਸਾਨੂੰ ਤਾਂ ਇਸ ਚੀਜ਼ ਦਾ ਵੀ ਦੁੱਖ ਆ ਵੀ ਸਾਡੀ ਪੰਚਾਇਤ ਦੀ ਜੇਈ ਸਾਹਿਬ ਨੇ ਕਿਉਂ ਨਹੀਂ ਸੁਣੀ।
ਹਾਂਜੀ।
ਇੱਥੇ ਲਾ ਕੇ ਇੱਕ ਨਿੱਕੀ ਜਿਹੀ ਫੂਕਣੀ ਤੁਰ ਗਿਆ, ਪਾਣੀ ਪੀਣਾ ਪਿੰਡ ਨੇ ਯਾਰ।
ਵੀ ਤਾਂ ਯਾਨੀ ਕਿ ਸਰਪੰਚ ਸਾਹਿਬ ਨੇ ਇਸ ਦਾ ਵਿਰੋਧ ਕੀਤਾ ਜੀ ਜਿਹੜੀ ਆਪਾਂ
ਹਾਂਜੀ ਹਾਂ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੀ ਕਰ ਰਹੇ ਹੋ, ਇਹ ਤਾਂ ਛੋਟੀ ਲਾ ਰਹੇ ਹੋ। ਉਹ ਆਂਹਦੇ ਨਾ ਨਹੀਂ ਮੰਨੇ ਜੀ ਉਹ।
ਇਹ ਵੀ ਨਹੀਂ ਮੰਨੇ।
ਉਹੀ ਤਾਂ ਦੁੱਖ ਆ ਵੀ ਉਹਨਾਂ ਨੇ ਸਰਪੰਚ ਸਾਹਿਬ ਦੀ ਵੀ ਮੰਨੀ। ਤਾਂ ਹੀ ਤਾਂ ਅਸੀਂ ਅੱਜ ਫਿਰ ਤੁਹਾਨੂੰ ਤੁਹਾਨੂੰ ਬੇਨਤੀ ਕੀਤੀ ਹੈ ਵੀ ਸਾਡੀ ਆਵਾਜ਼ ਪਹੁੰਚਾਓ ਜੀ ਪ੍ਰਸ਼ਾਸਨ ਕੋਲੇ।
ਠੀਕ ਹੈ। ਇਹ ਕਦੋਂ ਦੀ ਪਾਈ ਹੋਈ ਹੈ ਜੀ? ਆਪਣਾ ਕਿੰਨਾ ਟਾਈਮ ਹੋ ਗਿਆ ਹੋਊਗਾ ਇਹਨੂੰ
ਇਹਨੂੰ ਹੋ ਗਿਆ ਜੀ।
ਕੋਈ ਹੈ ਅੰਦਾਜ਼ਾ ਜੀ ਕੋਈ?
ਹਾਂ, ਜਦੋਂ ਦਾ ਸੂਆ ਬਣਿਆ ਇਹਨੂੰ ਸ-
ਕਦੋਂ ਸੂਆ ਬਣਿਆ, ਯਾਨੀ ਕਿ ਪੰਜ ਸੱਤ ਸਾਲ ਹੋ ਗਏ।
ਸਾਲ ਹੋਇਆ ਕਿ ਨਹੀਂ ਹੋਇਆ? ਨਹੀਂ ਨਹੀਂ
ਸਾਲ ਨਹੀਂ ਨਹੀਂ, ਪੰਜ ਸੱਤ ਸਾਲ ਨਹੀਂ, ਇਹਨੂੰ ਮਤਲਬ ਸਾਲ ਤੋਂ ਸਾਲ ਦਾ ਰੱਖ ਲਓ ਜਾਂ ਘੱਟੋ ਰੱਖ ਲਓ।
ਔਰ ਵੀ ਇੱਕ ਸਾਲ ਦੇ ਸਾਲ ਹੋ ਗਿਆ ਇਹਨੂੰ ਵੀ ਕਿਸੇ ਨੇ ਆ ਕੇ ਹਰ ਇੱਕ ਨੂੰ ਤੁਸੀਂ ਇਤਲਾਹ ਕੀਤੀ ਆ ਵੀ ਕਿਸੇ ਨੇ ਆ ਕੇ ਇਹਦੀ ਗੌਰ ਨਹੀਂ ਕੀਤੀ।
ਹੂੰ
ਠੀਕ ਹੈ ਜੀ। ਹਾਂਜੀ
ਗੌਰ ਤੁਸੀਂ ਦੇਖੋ ਵੀ ਉਹ ਜੀਦੇ ਪਿੰਡ ਦੀ ਮੋਗੀ ਹੈ ਜੀ, ਉਹ ਦਿਖ ਰਹੀ ਹੈ ਤੁਹਾਨੂੰ ਪੱਤਰਕਾਰ ਸਾਹਿਬ?
ਹਾਂਜੀ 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 ਹਾਂਜੀ
ਇਹ ਸਾਡੇ ਬੰਦੇ ਵੀ ਇਹਨਾਂ ਨੂੰ ਸਰੀਆ ਵਗੈਰਾ ਦੇ ਕੇ ਗਏ ਪੌੜੀਆਂ ਲਾਉਣ ਨੂੰ, ਉਹਨਾਂ ਦੇ ਤਾਂ ਉੱਥੇ ਪੌੜੀਆਂ ਲਾਤੀਆਂ ਜੀਦੇ ਵਾਲਿਆਂ ਦੇ, ਨਾਲੇ ਪਾਣੀ ਮੋਘੇ ਜਿੰਨਾ ਜਾਈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਸਾਡੇ ਨਾਲ ਮਤਰੇਈ ਮਾਂ ਵਾਲਾ ਵਿਹਾਰ, ਸਾਡੀਆਂ ਤਾਂ ਆਪਦੀਆਂ ਦਿੱਤੀਆਂ ਹੋਈਆਂ ਪੌੜੀਆਂ ਨਹੀਂ ਲਾਈਆਂ।
ਹਾਂਜੀ।
ਤੁਸੀਂ ਹੁਣ ਇੱਥੋਂ ਹਿਸਾਬ ਲਾ ਲਓ ਵੀ ਸਾਡੇ ਨਾਲ ਕਿੰਨਾ ਕੁ ਇਨਸਾਫ ਹੋਇਆ ਬਸ।
ਠੀਕ ਹੈ ਜੀ।
ਹਾਂਜੀ, ਇਹ ਸਨ ਵਾੜਾ ਭਾਈ ਕੇ ਵੀ ਪਿੰਡ ਦੇ ਵਾਸੀ, ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਬਹੁਤ ਜ਼ਿਆਦਾ ਕਿੱਲਤ ਆ ਰਹੀ ਆ ਪਾਣੀ ਦੀ ਤੇ ਵਾਟਰ ਸਪਲਾਈ ਮਹਿਕਮੇ ਨੇ ਆਪਦੀ ਅਣਗਹਿਲੀ ਕਾਰਨ ਇਹਨਾਂ ਨੂੰ ਕਿਹਾ ਵੀ ਗਿਆ, ਪਰ ਫਿਰ ਵੀ ਇਹਨਾਂ ਨੇ ਗੱਲ ਨਹੀਂ ਮੰਨੀ ਵੀ ਪਾਈਪ ਛੋਟੀ ਆ ਜਾਂ ਕੁਝ ਵੀ ਆ। ਤਾਂ ਇਹ ਸਾਰਾ ਕੁਝ ਇਹਨਾਂ ਨੇ ਕਿਹਾ ਵੀ ਵੱਡੇ ਅਫਸਰ ਦੀ ਕਿਸੇ ਦੀ ਦੇਖ ਰੇਖ 'ਚ ਹੋਇਆ ਜੋ ਵੀ ਆ। ਤੇ ਬਾਕੀ ਸਿੰਚਾਈ ਵਿਭਾਗ ਨੂੰ ਇਹ ਬੇਨਤੀ ਆ ਵੀ ਇਹਨਾਂ ਦਾ ਆ ਕੇ ਜਲਦ ਤੋਂ ਜਲਦ ਵੀ ਇਹਨਾਂ ਦਾ ਹੱਲ ਕੀਤਾ ਜਾਵੇ ਕੋਈ ਨਾ ਕੋਈ। ਹਾਂਜੀ, ਅਸੀਂ ਤੁਹਾਨੂੰ ਮੋਗੀ ਵੀ ਦਿਖਾਉਣੇ ਆ ਜਿੱਥੇ ਕਿ ਉਹ ਚਾਰ ਇੰਚੀ ਪਾਈਪ ਪਾਈ ਹੋਈ ਆ ਤੇ ਜਿੱਥੇ ਉਹ ਸਾਰਾ ਬਲੌਕ ਆ। ਆਓ ਜੀ, ਆ ਜਿੱਥੋਂ ਆ ਪਾਣੀ ਜਾਂਦਾ ਹੀ ਆ, ਸੂਏ ਚੋਂ ਪਾਣੀ ਜਾਂਦਾ। ਹਾਂਜੀ, ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਆ ਇੱਥੋਂ ਦੇ ਵੀ ਜਿੱਥੋਂ ਦੀ ਚਾਰ ਇੰਚੀ ਪਾਈਪ ਪਾਈ ਹੋਈ ਆ ਵੀ ਉੱਥੇ ਵੀ ਕਿਹੋ ਜਿਹਾ ਮਾਹੌਲ ਆ। ਆਓ, ਇੱਧਰੋਂ ਪੂਰਾ ਪਾਣੀ ਇੱਧਰੋਂ ਚੱਲ ਰਿਹਾ ਹੈਗਾ ਤੇ ਆਪਾਂ ਮੋਗੀ 'ਚ ਦਿਖਾਉਣੇ ਆ ਤੁਹਾਨੂੰ। ਆਹ ਦੇਖ ਲਓ ਜੀ, ਇੱਥੇ ਜਮਾਂ ਸੁੱਕਿਆ ਪਿਆ ਹੈਗਾ, ਜਮਾਂ ਬਲੌਕ ਹੋਈ ਪਈ ਆ ਪਾਈਪ, ਤੁਸੀਂ ਆਪ ਹੀ ਦੇਖ ਸਕਦੇ ਹੋ। ਇੱਧਰ ਘਾਹ ਉੱਗਿਆ ਪਿਆ ਵਿੱਚ, ਨਾ ਤਾਂ ਇੱਥੇ ਪਾਣੀ ਦੀ ਸਪਲਾਈ ਹੋ ਰਹੀ ਆ ਪਿੰਡ ਵਾਸੀਆਂ ਨੂੰ। ਵੀਰ ਜੀ, ਉੱਧਰ ਤਾਂ ਪਾਣੀ ਇੰਨਾ ਚੱਲ ਰਿਹਾ ਤੇ ਇੱਥੇ ਪਾਣੀ ਨਹੀਂ ਆ ਰਿਹਾ ਹੈਗਾ, ਇਹ ਇਹ ਕੀ ਕਾਰਨ ਹੈ ਇਹਦਾ?
ਇਹਦਾ ਫਿਰ ਤੁਹਾਨੂੰ ਦੱਸਿਆ ਵੀ ਰਿਪੋਰਟਰ ਸਾਹਿਬ, ਅਸੀਂ ਤੁਹਾਨੂੰ ਉੱਥੇ ਹੀ ਬੋਲ ਕੇ ਦੱਸਤਾ ਵੀ ਜਿਹੜਾ ਮੇਨ ਪੁਆਇੰਟ ਹੈ ਨੇ ਇਹਦੇ ਦੋ, ਇੱਕ ਤਾਂ ਮੋਗੀ ਦਾ, ਸਰਕਾਰ ਨੇ, ਪ੍ਰਸ਼ਾਸਨ ਨੇ, ਸਿੰਚਾਈ ਵਿਭਾਗ ਨੇ ਕਹਿ ਲਓ, ਕਿਸੇ ਦੀ ਕਿਸੇ ਦੀ ਸਾਰਿਆਂ ਦੀ ਗਲਤੀ ਅਸੀਂ ਤਾਂ ਕਹਿੰਦੇ ਆ।
ਹਾਂਜੀ ਹਾਂਜੀ
ਸਾਡੀ ਮੋਗੀ ਦਾ ਹੀ ਸੱਤਿਆਨਾਸ਼ ਕਰਤਾ। ਪਹਿਲਾਂ ਤਾਂ ਦੋ ਇੰਚੀ ਲਾਤੀ, ਗੱਲ ਖਤਮ ਹੈ ਪਾਣੀ ਨੇ ਦਾ। ਦੂਸਰੇ ਨੰਬਰ ਤੇ ਆ ਜਾਓ ਤੁਸੀਂ, ਸਾਡੇ ਨਾਲ ਤਾਂ ਹਰ ਥਾਂ ਤੇ ਮਿਸਬਿਹੇਵ ਹੋਇਆ ਨਾ ਮਤਰੇਈ ਮਾਂ ਵਾਲਾ।
ਹਾਂਜੀ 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 ਹਾਂਜੀ
ਆਹ ਸੈਂਟਰ ਸਰਕਾਰ ਦੇ ਫੰਡ ਦੇ ਵਿੱਚੋਂ ਸਾਡਾ ਪੰਪ ਬਣ ਗਿਆ ਜੀ।
ਹਾਂਜੀ ਹਾਂਜੀ
ਆਹ ਹੁਣ ਤੁਸੀਂ ਦੇਖ ਲਓ ਵੀ ਇੱਧਰ ਸਾਡੀ ਮੋਗੀ ਹੈ ਤੇ ਢਾਲ ਇੱਧਰ ਨੂੰ ਚਾਹੀਦੀ ਹੈ ਪਾਣੀ ਦੀ ਵਾਟਰ ਬਾਕਸ ਕੰਨੀ, ਨਾ ਕਿ ਵਾਟਰ ਬਾਕਸ ਤੋਂ ਜਿਹੜੀ ਇਹਦੀ ਢਾਲ ਹੈ ਜੀ ਉਹ ਇੱਧਰ ਨੂੰ ਹੈ ਪੁੱਠੇ ਸਾਈਡ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ
ਪਿਛਲੀ ਵਾਰੀ ਸਾਡੀ ਸਾਡੀ ਪੰਚਾਇਤ ਨੇ ਚਾਲੀ ਹਜ਼ਾਰ ਰੁਪਇਆ ਦੇ ਕੇ ਪਾਈਪਾਂ ਸਾਫ਼ ਕਰਾਈਆਂ।
ਹਾਂਜੀ
ਅਸੀਂ ਜੀ ਚਾਲੀ ਚਾਲੀ ਹਜ਼ਾਰ ਰੁਪਇਆ ਦੇ ਕੇ ਪਾਈਪਾਂ ਕਿਵੇਂ ਸਾਫ਼ ਕਰਾਵਾਂਗੇ? ਇਹ ਜਿਹੜਾ ਸਾਡਾ ਠੇਕੇਦਾਰ ਪੰਪ ਬਣਾ ਕੇ ਗਿਆ ਸੀ, ਇਹ ਉਹ ਠੇਕੇਦਾਰ ਦੀ ਅਣਗਹਿਲੀ, ਜੇਈ ਸਾਹਿਬ ਦੀ ਅਣਗਹਿਲੀ, ਓਵਰਸੀਰ ਦੀ ਅਣਗਹਿਲੀ, ਕਿੰਨੇ ਮਹਿਕਮਿਆਂ ਨੇ ਇਹਨੂੰ ਚੈੱਕ ਕੀਤਾ ਹੋਊਗਾ?
ਹਾਂਜੀ
ਅਸੀਂ ਤਾਂ ਘੱਟ ਪੜਿਆ, ਧਿਆਨ ਚ ਲਿਆਂਦਾ ਜੀ ਅਸੀਂ।
ਵੀ ਤੁਸੀਂ ਧਿਆਨ ਚ ਲਿਆਂਦਾ ਜਾਣੀ ਕਿ ਸਾਰਾ ਆਪਣਾ।
ਹਾਂ, ਸਾਰਾ ਪੰਪ, ਮੈਂ ਮੈਂ ਕਮੇਟੀ ਮੈਂਬਰ ਸੀ ਉਸ ਪੰਪ ਦਾ, ਜਦੋਂ ਇਹ ਨਵਾਂ ਅਪਗ੍ਰੇਡ ਹੋਇਆ ਬਣਿਆ, ਮੈਂ ਵੀ ਕਮੇਟੀ ਮੈਂਬਰ ਸੀ।
ਠੀਕ ਹੈ ਜੀ। ਹਾਂ, ਸਾਰੀ ਤੁਸੀਂ
ਹਾਂਜੀ, ਸਾਡੇ ਨਾਲ ਮਿਸਬਿਹੇਵ ਵੀ ਹੁੰਦਾ ਰਿਹਾ, ਪਤਾ ਨਹੀਂ ਉਹਨਾਂ ਨੂੰ ਸਰਕਾਰਾਂ ਅਸਲ ਸ਼ਹਿ ਦਿੰਦੀਆਂ ਜੀ।
ਹਾਂਜੀ
ਹਾਂ, ਕੀ ਠੇਕੇਦਾਰ ਤੇ ਕੀ ਇਹਦਾ ਗੁੰਡੇ ਪਾਲਦੀਆਂ ਨੇ।
ਹਾਂਜੀ ਹਾਂਜੀ
ਠੀਕ ਹੈ ਜੀ, ਉਹ ਫਿਰ ਆਪਣੇ ਵਰਗਿਆਂ ਦੀਆਂ ਗੱਲਾਂ ਨਹੀਂ ਗੀਆਂ ਸੁਣਦੇ, ਸੁਣਾਉਣ ਦੀ ਕਿ ਆਪਣੇ ਕੋਲ ਤਾਂ ਪਾਵਰ ਹੀ ਨਹੀਂ ਹੁੰਦੀ ਗੀ ਨਾ।
ਹਾਂਜੀ।
ਹਾਂ, ਉਹਨਾਂ ਨੇ ਗੁੰਡੇ ਪੈਦਾ ਕਰਨੇ ਆ ਸਰਕਾਰਾਂ ਨੇ। ਹੁਣ ਤੁਸੀਂ ਸਾਡੇ ਪੰਪ ਨੂੰ ਦੇਖ ਲਓ ਵੀ ਕਿਵੇਂ ਡਰਾਈ ਹੋਇਆ ਪਿਆ। ਇਹਦੇ ਵਿੱਚ ਕਿਹਦਾ ਕਸੂਰ ਆ? ਸਰਕਾਰ ਦਾ, ਪ੍ਰਸ਼ਾਸਨ ਦਾ, ਸਿੰਚਾਈ ਵਿਭਾਗ ਦਾ।
ਜਦੋਂ ਇੱਥੋਂ ਜਦੋਂ ਲੈਵਲ ਜਦੋਂ ਇੱਥੋਂ ਲੈਵਲ ਕਰ ਰਹੇ ਸੀਗੇ, ਉਦੋਂ ਆਪਣੇ ਪਿੰਡ ਦੇ ਮੋਹਤ ਇੱਕ ਮਿੰਟ ਜੀ, ਆਪਣੇ ਪਿੰਡ ਦੇ ਮੋਹਤਬਾਰ ਬੰਦੇ ਕੋਲੇ ਸੀ, ਸਰਪੰਚ ਵਗੈਰਾ ਜਾਂ ਕੋਈ ਵੀ ਮੈਂਬਰ?
ਹਾਂਜੀ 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 ਅਸੀਂ ਦੱਸਿਆ ਸੀ ਜੀ। ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਪਤਾ ਨਹੀਂ ਕਿੰਨੇ ਕੁ ਵਾਰੀ ਅਸੀਂ ਇੱਥੇ ਆਉਂਦੇ ਸੀ, ਮੈਂ ਖੁਦ ਕਮੇਟੀ ਮੈਂਬਰ ਸੀ ਉਦੋਂ।
ਹਾਂਜੀ ਵੀ ਵਾਟਰ ਸਪਲਾਈ ਮਹਿਕਮੇ ਨੇ, ਜਿਹੜੇ ਸਿੰਚਾਈ ਵਿਭਾਗ ਆ, ਉਹਨਾਂ ਨੇ ਤੁਹਾਡੀ ਇੱਕ ਵੀ ਨਹੀਂ ਮੰਨੀ।
ਅਸੀਂ ਬਿਲ ਸਾਡੇ ਦੋ ਬੰਦੇ ਤਾਂ ਪੱਕੇ ਰੱਖੇ ਹੋਏ ਸੀ ਜੀ, ਪੜ੍ਹੇ ਲਿਖੇ ਮੁੰਡੇ, ਬਲਵੀਰ ਸਿੰਘ ਤੇ ਬੂਟਾ ਸਿੰਘ, ਉਹ ਇਹਨਾਂ ਕੋਲੇ ਚੌਵੀ ਘੰਟੇ ਰਹਿੰਦੇ ਸੀ ਤੇ ਫੇਰ ਵੀ ਇਹ ਇੰਨੀ ਅਣਗਹਿਲੀ ਕਰਕੇ ਗਏ।
ਹਾਂਜੀ। ਫਿਰ ਵੀ ਇੰਨੀ ਅਣਗਹਿਲੀ ਕਰਕੇ ਗਿਆ।
ਉਦੋਂ ਦੂਜੇ ਨੰਬਰ ਤੇ ਜਿੰਨੇ ਵੀ ਸਾਡੇ ਕਮੇਟੀ ਮੈਂਬਰ ਬੰਦੇ ਸੀ, ਸਾਰੇ ਹੀ ਇੱਥੇ ਗੇੜਾ ਮਾਰਦੇ ਸੀ।
ਹਾਂਜੀ।
ਉਹ ਮੈਂ ਤਾਂ ਹੀ ਉਹਨਾਂ ਨੂੰ ਬਦਮਾਸ਼ ਕਹਿੰਦਾ ਨਾ, ਉਹ ਇੰਨੇ ਇੰਨੇ ਗੁੰਡੇ ਸੀ ਵੀ ਸਾਡੀ ਉਹਨਾਂ ਨੇ ਇੱਕ ਨਹੀਂ ਜੀ ਸੁਣੀ। ਕਲੀਅਰ ਕੱਟ ਹੈ ਗੱਲ, ਆਪਦੀ ਮੇਨ, ਹਾਂ ਆਪਦੀ ਮੇਨ ਚੱਲੀ ਆ।
ਗੱਲ ਸਿਰਫ ਆਪਦੀ ਮੇਣੀ ਚੱਲ ਚਲਾਈ ਜੋ ਵੀ ਆ, ਉਹਨਾਂ ਨੇ ਕਿਹਾ ਇਹ ਸਰਕਾਰ ਵੱਲੋਂ ਹੀ ਪਾਸ ਹੋ ਗਿਆ।
ਉਹ ਕਹਿੰਦੇ ਵਾੜਾ ਭਾਈਕਾ ਪਿੰਡ ਤਾਂ ਪਾਣੀ ਬੰਨੀਓ ਭਾਵੇਂ ਧਿਆਇਆ ਮਰ ਜੇ, ਪਰ ਅਸੀਂ ਆਪਦੇ ਜਵਾਕਾਂ ਦਾ ਜੂਸ ਬੰਦ ਨਹੀਂ ਕਰਨਾ।
ਸਹੀ ਹੈ ਜੀ।
ਸਮਝੇ ਤੁਸੀਂ? ਬਸ ਸਾਨੂੰ ਪਾਣੀ ਤੋਂ ਧਿਆਏ ਮਾਰ ਗਏ।
ਹਾਂਜੀ, ਜਿਵੇਂ ਕਿ ਆਪਾਂ ਨੂੰ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੇ ਵਾ- ਸਿੰਚਾਈ ਵਿਭਾਗ ਦੇ ਕੋਲੇ ਹੋ ਕੇ ਵੀ ਉਹਨਾਂ ਨੂੰ ਸਾਰਾ ਕੁਝ ਦੱਸਿਆ ਵੀ, ਪਰ ਫਿਰ ਵੀ ਉਹਨਾਂ ਨੇ ਆਪਦੀਆਂ ਅਣਗਹਿਲੀਆਂ ਕਰਕੇ ਵੀ ਉਹਨਾਂ ਦੀ ਇੱਕ ਵੀ ਨਹੀਂ ਸੁਣੀ। ਜੋ ਵੀ ਆ ਸਾਰੀ ਜੋ ਵੀ ਇਹ ਢਲਾਣ ਬਣੀ ਹੋਈ ਆ, ਉਹ ਸੂਏ ਵੱਲ ਨੂੰ ਬਣਾ ਦਿੱਤੀ ਗਈ ਆ, ਪਿੰਡ ਵੱਲ ਨੂੰ ਨਾ ਬਣਾ ਕੇ। ਤੇ ਬਾਕੀ ਗੁਰਦਿੱਤ ਸਿੰਘ ਨੇ ਜੋ ਆਪਾਂ ਗੱਲ ਕਰ ਰਹੇ ਸੀ, ਉਹ ਗੁਰਦਿੱਤ ਸਿੰਘ ਸੀ ਉਹਨਾਂ ਦਾ ਨਾਮ। ਉਹਨਾਂ ਨੇ ਉਹ ਕਮੇਟੀ ਮੈਂਬਰ ਖੁਦ ਸੀ, ਉਹਨਾਂ ਨੇ ਵੀ ਬਹੁਤ ਰੌਲਾ ਪਾਇਆ ਇਸ ਬਾਰੇ। ਠੇਕੇਦਾਰ ਨੇ ਉਹਨਾਂ ਦੀ ਇੱਕ ਵੀ ਨਾ ਮੰਨਦੇ ਹੋਏ, ਆਪਦੀ ਮੁੱਖ ਰੱਖਦੇ ਹੋਏ ਆ ਸਾਰਾ ਕੁਝ ਵੀ ਜੋ ਵੀ ਤੁਸੀਂ ਦੇਖ ਰਹੇ ਹੋ, ਇਹ ਆਪਦੀ ਮਰਜ਼ੀ ਅਨੁਸਾਰ ਕੀਤਾ ਹੋਇਆ। ਧੰਨਵਾਦ।